14 ਅਗਸਤ, ਦਿਨ ਵੀਰਵਾਰ ਤੇ 2025, ਆਰਾ ਸ਼ਹਿਰ। ਬਈ ਆਪਾਂ ਰਾਤ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਹੋਏ ਸੀਗੇ, ਜਿਹੜਾ ਗੁਰਦੁਆਰਾ ਗੁਰੂ ਨਾਨਕ। ਤੇ ਬਈ ਇਹ ਗੁਰਦੁਆਰਾ ਸਾਹਿਬ ਵੀ ਹੈਗਾ ਇੱਥੇ, ਤੇ ਥੱਲੇ ਥੱਲੇ ਸਕੂਲ ਆ ਜਿਹੜਾ, ਉੱਪਰ ਉੱਪਰ ਗੁਰਦੁਆਰਾ ਗਾ। ਤੇ ਬਈ ਬੜੀਆਂ ਰੌਣਕਾਂ ਲੱਗ ਰਹੀਆਂ ਨੇ, ਕਿਉਂਕਿ 15 ਅਗਸਤ ਆ ਰਹੀ ਆ ਨਾ, ਤੇ 15 ਅਗਸਤ ਕਰਕੇ ਬਈ ਬੱਚਿਆਂ ਨੇ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਜਾਂ ਤੁਹਾਨੂੰ ਉਹ ਵੀ ਦਿਖਾਉਣੇ ਆ ਜੀ। ਬਈ ਜਿਵੇਂ ਅਲੱਗ-ਅਲੱਗ ਗੇਮਾਂ ਦੇ ਵਿੱਚ ਜਾਂ ਕਿਵੇਂ ਭੰਗੜਾ ਵਗੈਰਾ, ਡਾਂਸ ਵਗੈਰਾ ਪਰਫਾਰਮੈਂਸ ਕਰਦੇ ਆ, ਤੇ ਉੱਦਾਂ ਦੀਆਂ ਉਹ ਤਿਆਰੀਆਂ ਕਰੀ ਜਾਂਦੇ ਆ। ਤੇ ਆਪਾਂ ਬਈ ਜਿਹੜਾ ਤੜਕੇ ਉੱਠ ਕੇ ਸਮਾਨ ਸਲਾਬ ਦਾ ਬੰਨ੍ਹ ਲਿਆ, ਤੇ ਦਿੱਲੀ ਤੋਂ ਬਾਈ ਆਇਆ ਸੀ ਇੱਕ ਮਿਲਣ ਲਈ, ਤੇ ਉਹ ਆਪਣੇ ਕੋਲ ਕਾਫੀ ਟਾਈਮ ਬੈਠੇ ਰਹੇ ਆ, ਕਾਫੀ ਵਧੀਆ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ, ਤੇ ਟਾਈਮ ਥੋੜ੍ਹਾ ਜਿਹਾ ਆਪਾਂ ਨੂੰ ਜਿਹੜਾ ਜ਼ਿਆਦਾ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਵੱਲ ਨੂੰ, ਤੇ ਅੱਗੇ ਜਾਣਾ ਆਪਾਂ ਜੀ ਪਟਨਾ ਸਾਹਿਬ। ਪਟਨਾ ਸਾਹਿਬ ਇੱਥੋਂ ਆਪਣੇ ਕੋਲੋਂ 60 ਕਿਲੋਮੀਟਰ ਆ ਜੀ, ਤੇ ਅੱਜ ਜਿਹੜਾ ਆਪਾਂ 60 ਕਿਲੋਮੀਟਰ ਜਾਵਾਂਗੇ। ਗੁਰੂ ਸਾਹਿਬ ਤੋਂ ਲੈ ਕੇ ਆਗਿਆ ਜੀ, ਤੇ ਆਪਣਾ ਜਿਹੜਾ ਅੱਜ ਦਾ ਸਫ਼ਰ ਸ਼ੁਰੂ ਕਰਦੇ ਆਂ। ਨਿਸ਼ੂ ਦਾ ਸਾਈਕਲ ਬਈ ਕੱਲ੍ਹ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀਗਾ, ਜਿਹੜੇ ਚੱਕੇ ਦੀਆਂ ਤਾਰਾਂ ਤੂਰਾਂ ਟੁੱਟ ਗਈਆਂ ਸੀਗੀਆਂ ਤੇ ਚੱਕਾ ਜਿਹੜਾ ਵਿੰਗਾ ਹੋ ਗਿਆ ਸੀਗਾ, ਤੇ ਲੋਟ ਕਰਾਈ ਜਾਂਦੇ ਆ ਜੀ। ਤੇ ਦਿੱਲੀ ਵਾਲਾ ਬਾਈ ਜਿਹੜਾ ਆਪਾਂ ਨੂੰ ਮਿਲਣ ਆਇਆ ਸੀਗਾ।
ਤੇ ਅੱਜ ਆਪਾਂ ਨਿਸ਼ੂ ਬਾਈ ਦਾ, ਜਿਵੇਂ ਤੁਹਾਨੂੰ ਪਤਾ ਹੀ, ਕੱਲ੍ਹ ਸਾਈਕਲ ਆ ਜਿਹੜਾ ਡਾਮਾਡੋਲ ਜਿਹਾ ਹੋ ਗਿਆ ਸੀ ਤੇ ਉਹਦਾ ਭਾਈ ਕੰਮ ਕਰਾਈ ਜਾਂਦੇ, ਸਰਵਿਸ ਹੋਈ ਜਾਂਦੀ ਤੇ ਲਾਮਲੇਟ ਕਰ ਰੱਖਿਆ, ਤੇ ਉਹਦੇ ਵਾਸਤੇ ਆਪਾਂ ਦੇਖੀ ਜਾਂਦੇ ਹਾਂ ਕਦੋਂ ਤਿਆਰ ਹੋਊਗਾ ਤੇ ਆਪਾਂ ਅੱਗੇ ਦਾ ਜਿਹੜਾ ਸਫ਼ਰ ਹੈ ਸ਼ੁਰੂ ਕਰਾਂਗੇ। ਤੇ ਜਲਦੀ ਆਪਾਂ ਪਟਨਾ ਸਾਹਿਬ ਪਹੁੰਚਣ ਵਾਲੇ ਹਾਂ ਤੇ ਅੱਜ ਸ਼ਾਮ ਤੱਕ ਆਪਾਂ ਪਟਨਾ ਸਾਹਿਬ ਪਹੁੰਚ ਜਾਵਾਂਗੇ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪ ਵੀ ਦਰਸ਼ਨ ਕਰਾਂਗੇ ਤੇ ਸਾਰੀਆਂ ਸੰਗਤਾਂ ਨੂੰ ਕਰਾਵਾਂਗੇ ਜ਼ਰੂਰ ਜੀ।
ਠੀਕ ਆ ਜੀ। ਤੇ ਬਾਈ ਜਿਹੜਾ ਆਪਣੇ ਵਾਸਤੇ ਸਟਿੱਕਰਾਂ ਵਾਲੇ ਸੇਬ ਲੈ ਕੇ ਆਇਆ ਸੀਗਾ, ਕਹਿੰਦੇ ਮਹਿੰਗੇ ਹੁੰਦੇ ਆ ਸਟਿੱਕਰਾਂ ਵਾਲੇ ਸੇਬ, ਤੇ ਖਾ ਕੇ ਦੇਖਦੇ ਆ ਬਾਈ ਆਪਾਂ। ਤੇ ਐਨੇ ਨਾਲ ਜੀ ਆਪਣੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦਾ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ ਜਮਾਂ ਠੀਕ ਆ ਜੀ। ਅੱਜ ਆਪਾਂ ਜਾਣਾ ਜਿਹੜਾ ਪਟਨਾ ਸਾਹਿਬ, ਤੇ ਰਾਹ ਦੇ ਵਿੱਚ ਜੋ ਵੀ ਕੁਝ ਹੋਇਆ ਤੇ ਉਹ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝਾ ਕਰਾਂ। ਬਿਹਾਰ ਦਾ ਬਈ ਜਿਹੜਾ ਆਪਣਾ ਕੱਲ੍ਹ ਪਹਿਲਾ ਰੂਟ ਸੀਗਾ ਤੇ ਵਧੀਆ ਰੂਟ ਨਿਬੜਿਆ ਕੱਲ੍ਹ ਦਾ। ਤੇ ਅੱਗੇ ਜਿਵੇਂ ਵੀ ਬਿਹਾਰ ਦੇ ਵਿੱਚ ਆਪਣਾ ਜਿਵੇਂ ਜਿਵੇਂ ਵੀ ਆਪਣਾ ਰੂਟ ਹੋਊਗਾ ਤੇ ਜਿਵੇਂ ਜਿਵੇਂ ਆਪਾਂ ਨੂੰ ਤੰਗੀਆਂ ਆਉਣਗੀਆਂ ਜਾਂ ਸੁਖਰਾਮੀਆਂ ਆਉਣਗੀਆਂ, ਤੇ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਜੀ। ਤੇ ਹੁਣ ਆਪਾਂ ਫਿਲਹਾਲ ਸੇਬ ਖਾ ਲਈਏ ਜੀ।
ਬੜਾ ਮਿੱਠਾ ਸੇਬ ਆ ਬਾਈ। ਵਧੀਆ ਬਾਈ, ਸੇਬ ਸੂਬ ਜੇ ਖਾ ਕੇ ਤੁਰੇ ਸੀਗੇ ਤੇ ਸਾਰੇ ਸੇਬ ਕੱਢ ਤੇ ਬਾਈ, ਇੱਕ ਤਾਂ ਗਰਮੀ ਨੇ ਕੱਢ ਤੇ, ਤੇ ਦੂਜਾ ਬਾਈ ਜਿਹੜਾ ਇਹ ਸੜਕ ਆ, ਇਹ ਸੜਕ ਬਣ ਰਹੀ ਆ, ਰੋਡ ਬਣ ਰਿਹਾ 4x4। ਤੇ ਰੋਡ ਬਾਈ ਤਕਰੀਬਨ ਇਹ ਸਾਰਾ ਹੀ ਖਰਾਬ ਆ, ਕਹਿੰਦੇ ਪਟਨਾ ਸਾਹਿਬ ਤੱਕ ਇਹ ਇਦਾਂ ਹੀ ਰੋਡ ਰਹਿਣਾਗਾ। ਤੇ ਇੱਕ ਤਾਂ ਬਾਈ ਗਰਮੀ ਜ਼ਿਆਦਾ ਗਈ ਤੇ ਇੱਕ ਰੋਡ ਟੁੱਟਿਆ ਭੱਜਿਆ ਗਾ, ਤੇ ਇਹ ਤਾਂ ਸੱਚੀ ਥੱਕੇ ਪਏ ਆ। ਤੇ ਬਾਈ ਜਿਵੇਂ ਕਿ ਬਾਈ ਤੁਹਾਨੂੰ ਦੱਸਿਆ ਸੀਗਾ ਵੀ ਨਿਸ਼ੂ ਵੀਰ ਦੀ ਆਪਾਂ ਸਾਈਕਲ ਜਿਹੜੀ ਲੋਟ ਕਰਾਈ ਜਾਂਦੇ ਸੀਗੇ, ਤੇ ਤਾਰਾਂ ਤੂਰਾਂ ਜਿਹੜੀਆਂ ਇਹਦੇ ਟੁੱਟ ਗਈਆਂ ਸੀਗੀਆਂ ਤੇ ਚੱਕਾ ਵੀ ਥੋੜਾ ਵਿੰਗਾ ਬੁੰਗਾ ਹੋ ਗਿਆ ਸੀਗਾ। ਤੇ ਬੈਠੇ ਬੈਠੇ ਦੇ ਵੀ ਦਿਮਾਗ 'ਚ ਖਿਆਲ ਆਇਆ ਵੀ ਸਿਲੰਡਰ ਪਿੱਛੇ ਬੰਨ੍ਹਦੇ ਆ ਤਾਂ ਬਈ ਬੈਗ ਪਾਟਦੇ ਆ, ਜਦੋਂ ਉਖਲੀ 'ਚ ਵੱਜਦਾ ਤਾਂ ਹਿੱਲਦਾਗਾ ਸਿਲੰਡਰ ਤੇ ਬੈਗ ਪਾਟਣ ਦਾ ਡਰ ਰਹਿੰਦਾਗਾ, ਤੇ ਥੋੜਾ ਜਿਹਾ ਤਾਂ ਪਾਟ ਵੀ ਗਿਆ। ਤੇ ਆਪਾਂ ਫਿਰ ਮੂਹਰੇ ਲਵਾ ਲਈ ਇੱਕ ਕਾਠੀ ਸਾਈਕਲ ਦੇ ਜੀ, ਤੇ ਇਹ ਵਧੀਆ ਹੁਣੇ ਨਾ ਤਾਂ ਹਿੱਲਦਾ ਜੁਲਦਾਗਾ ਤੇ ਵਧੀਆ ਇਹ, ਨਾ ਤਾਂ ਮੂਹਰੇ ਜ਼ਿਆਦਾ ਭਾਰ ਆ ਨਾ ਪਿੱਛੇ ਜ਼ਿਆਦਾ ਭਾਰ ਆ। ਤੇ ਮੂਹਰੇ ਜਿਹੜੀ ਬਈ ਨੰਬਰ ਪਲੇਟ ਲੱਗੀ ਸੀਗੀ ਉਹ ਆਪਾਂ ਪਟਾ ਕੇ ਪਿੱਛੇ ਲਵਾਤੀ। ਹਿੱਲਦੀ ਤਾਂ ਪਿੱਛੇ ਵੀ ਨਹੀਂ ਬਾਈ, ਤੇ ਮੂਹਰੇ ਥੋੜੀ ਮੋਟੀ ਹਿੱਲਦੀ ਸੀਗੀ ਪਰ ਪਿੱਛੇ ਤਾਂ ਜਮਾਂ ਹੀ ਨਹੀਂ ਹਿੱਲਦੀ। ਇੱਕ ਸਪੋਰਟ ਇਹਦੀ ਕੱਲੀ ਇੱਕ ਦੀ ਆ। ਤੇ ਪਟਨਾ ਸਾਹਿਬ ਆਪਣੇ ਤੋਂ ਰਹਿ ਗਿਆ ਬਾਈ 45 ਕਿਲੋਮੀਟਰ, 45 ਜਾਂ 40 ਕਿਲੋਮੀਟਰ। ਤੇ ਹੌਲੀ ਹੌਲੀ ਬਾਈ ਜਾਈ ਜਾਂਦੇ ਆ, ਬਹਿ ਜਾਂਦੇ ਆ, ਚਲਾ ਲੈਂਦੇ ਆ ਸਾਈਕਲ, ਬਹਿ ਜਾਂਦੇ ਆ, ਚਲਾ ਲੈਂਦੇ ਆ ਸਾਈਕਲ, ਕਿਉਂਕਿ ਬਾਈ ਗਰਮੀ ਜ਼ਿਆਦਾ ਇੱਕ ਤਾਂ, ਇੱਕ ਧੁੱਪ ਵੀ ਬਹੁਤ ਆ ਤੇ ਸਿੱਧੀ ਟੋਟਣ 'ਚ ਧੁੱਪ ਵੱਜਦੀ ਆ ਤੇ ਬਈ ਬੈਠਣ ਦਾ ਮੱਲੋ ਜੋਰੀ ਜੀ ਕਰ ਪੈਂਦਾ ਗਾ। ਛਾਂ ਜੀ ਦੇਖ ਕੇ ਕਿਤੇ ਬੈਠ ਜਾਂਦੇ ਆ ਤੇ ਹੌਲੀ ਹੌਲੀ ਚੱਲ ਬਾਈ ਆਪਣਾ ਇਦਾਂ ਹੀ ਸਫ਼ਰ ਲੰਘ ਜੂਗਾ। ਤੇ ਦੇਖਦੇ ਆ ਅੱਜ ਪਟਨਾ ਸਾਹਿਬ ਆਪਾਂ ਪਹੁੰਚਦੇ ਆ ਕਿ ਨਹੀਂ ਜੀ। ਸਿੱਧੇ ਵੱਲ ਨੂੰ ਜਾਈ ਜਾਂਦੇ ਸੀਗੇ ਬਾਈ ਤੇ ਰਾਹ 'ਚ ਇੱਕ ਰੋਡ ਤੇ ਪੈਟਰੋਲ ਪੰਪ ਆਇਆ। ਸੋਚਿਆ ਵੀ ਨਾਲੇ ਥੋੜਾ ਮੋਟਾ ਆਰਾਮ ਕਰ ਲਾਂਗੇ ਤੇ ਨਾਲੇ ਪਾਣੀ ਪੂਣੀ ਪੀ ਲਾਂਗੇ, ਹਨਾ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਆਪਾਂ ਦੱਸਿਆ ਸੀਗਾ ਵੀ ਰੋਡ ਨਵਾਂ ਬਣੀ ਜਾਂਦਾਗਾ, ਸਾਰਾ ਕੱਚਾ ਰੋਡ ਆ ਤੇ ਟਰੱਕ ਟਰੁੱਕ ਵੀ ਜਿਹੜੇ ਬਈ ਜ਼ਿਆਦਾ ਚੱਲਦੇ ਆ ਇਸ ਰੋਡ ਤੇ। ਦੇਖ ਲਓ ਬਈ ਕੀ ਹਾਲ ਹੋ ਗਿਆ ਮੂੰਹ ਦਾ। ਨਾਲੇ ਪਾਣੀ ਪੂਣੀ ਪੀ ਲਾਂਗੇ, ਨਾਲੇ ਮੂੰਹ ਧੋ ਲੈਂਦੇ ਆ ਤੇ ਫੇਰ ਆਪਾਂ ਅੱਗੇ ਵੱਲ ਨੂੰ ਚੱਲਦੇ ਆ। ਪਹੁੰਚ ਗਏ ਜੀ ਆਪਾਂ ਦਾਨਾਪੁਰ ਸ਼ਹਿਰ ਦੇ ਵਿੱਚ। ਤੇ ਸਾਹਮਣੇ ਲਿਖਿਆ ਹੋਇਆ ਜੀ ਗੁਰਦੁਆਰਾ ਹਾਂਡੀ ਸਾਹਿਬ। ਤੇ ਇਹ ਵੀ ਬਈ ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਤੇ ਜਿਹੜਾ ਪਟਨਾ ਸਾਹਿਬ ਆ ਉਹ ਇੱਧਰ ਨੂੰ ਆ ਜੀ, ਤੇ ਹਾਂਡੀ ਸਾਹਿਬ ਜਿਹੜਾ ਸਿੱਧਾ ਜਾ ਕੇ ਆ ਜੀ। ਤੇ ਦੋਨਾਂ 'ਚ ਆਪਾਂ ਨੂੰ ਉਲਟ ਪੈ ਰਿਹਾ ਹੈਗਾ। ਤੇ ਪਹਿਲਾਂ ਆਪਾਂ ਜਿਹੜਾ ਗੁਰਦੁਆਰਾ ਪਟਨਾ ਸਾਹਿਬ ਹੀ ਜਾਣਾ ਹੈ ਨਾ, ਤੇ ਪਹਿਲਾਂ ਆਪਾਂ ਇੱਧਰ ਹੀ ਚੱਲਦੇ ਆ। ਹੋ ਸਕਿਆ ਤਾਂ ਤੁਹਾਨੂੰ ਕੱਲ੍ਹ ਨੂੰ ਗੁਰਦੁਆਰਾ ਹਾਂਡੀ ਸਾਹਿਬ ਦਿਖਾਇਆ ਜਾਵੇਗਾ। ਤੇ ਉਹ ਆਪਾਂ ਜਿਹੜਾ ਪਟਨਾ ਸਾਹਿਬ ਤੋਂ ਜਾਂ ਬੱਸ ਤੇ ਜਾਂ ਕੋਈ ਟੈਂਪੂ ਟੂੰਪੂ ਲੈ ਕੇ ਉਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਦਾਂਗੇ ਤੇ ਆਪ ਵੀ ਕਰ ਲਾਂਗੇ ਜੀ। ਤੇ ਹੁਣ ਆਪਾਂ ਜਾਣਾਗਾ ਜੀ ਤਖਤ ਸ੍ਰੀ ਹਰਿਮੰਦਰ ਸਾਹਿਬ। ਤੇ ਹੁਣ ਆਪਾਂ ਜਾਣਾਗਾ ਜੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਤੇ ਇੱਥੋਂ ਪਟਨਾ ਸ਼ਹਿਰ ਤਾਂ ਹੈਗਾ ਜੀ 10 ਜਾਂ 12 ਕਿਲੋਮੀਟਰ, ਤੇ ਉਸ ਤੋਂ ਜਿਹੜਾ ਅੱਗੇ ਹੈਗਾ ਗਾ 10 ਕਿਲੋਮੀਟਰ, 15 ਕਿਲੋਮੀਟਰ ਗੁਰਦੁਆਰਾ ਸਾਹਿਬ। ਤੇ ਇਹ ਵਾਲਾ ਜੀ ਦਾਨਾਪੁਰ ਦਾ ਰੇਲਵੇ ਸਟੇਸ਼ਨ। ਤੇ ਇਸ ਸ਼ਹਿਰ ਦਾ ਨਾਂ ਪਹਿਲਾਂ ਜੀ ਦੀਨਾਪੁਰ ਹੁੰਦਾ ਸੀਗਾ, ਤੇ ਹੁਣ ਜਿਹੜਾ ਨਾਮ ਬਦਲ ਕੇ ਦਾਨਾਪੁਰ ਰੱਖਤਾ ਇਹਦਾ। ਤੇ ਚੱਲਦੇ ਹਾਂ ਜੀ ਆਪਾਂ ਪਟਨਾ ਸਾਹਿਬ ਨੂੰ। ਤੇ ਟ੍ਰੈਫਿਕ ਦੇਖੋਗੇ ਤਾਂ ਬਾਈ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਇੱਥੇ। ਬਿਹਾਰ ਦੇ ਲੋਕ ਘਰਾਂ 'ਚ ਮੈਨੂੰ ਲੱਗਦਾ ਘੱਟ ਬਹਿੰਦੇ ਆ, ਸਾਰਾ ਦਿਨ ਰੋਡਾਂ ਤੇ ਫਿਰਦੇ ਆ। ਦਾਨਾਪੁਰ ਸ਼ਹਿਰ ਤੋਂ ਨਿਕਲਦੇ ਨਿਕਲਦੇ ਜੀ ਤੇ ਹਨੇਰਾ ਆਪਾਂ ਨੂੰ ਹੋ ਗਿਆ ਤੇ ਪਹੁੰਚ ਗਏ ਬਾਈ ਆਪਾਂ ਨਿਸ਼ੂ ਦੇ ਮਿੱਤਰ ਪਿਆਰੇ ਦੇ ਘਰੇ। ਤੇ ਭਾਈ ਫੋਨ ਆਇਆ ਸੀ ਨਿਸ਼ੂ ਨੂੰ ਵੀ ਭਾਈ ਸਾਡੇ ਘਰੇ ਜ਼ਰੂਰ ਹੋ ਕੇ ਜਾਇਓ। ਤੇ ਨਿਸ਼ੂ ਦਾ ਕੋਈ ਮਿੱਤਰ ਪਿਆਰਾ ਤੇ ਉਹਨੇ ਫੋਨ ਲਾਇਆ ਸੀ ਤੇ ਨਿਸ਼ੂ ਕਹਿੰਦਾ ਭਾਈ ਆਪਾਂ ਸਾਰੇ ਹੀ ਚੱਲਾਂਗੇ ਤੇ ਫਿਰ ਆਪਾਂ ਪਟਨਾ ਸਾਹਿਬ ਚੱਲਾਂਗੇ। ਤੇ ਆ ਗਏ ਬਾਈ ਆਪਾਂ ਉਸ ਬਾਈ ਦੇ ਘਰੇ ਤੇ ਬੜੀ ਸੋਹਣੀ ਲੋਕੇਸ਼ਨ ਤੇ ਬਾਈ ਦਾ ਘਰ ਆ। ਤੇ ਚੱਲਦੇ ਆਪਾਂ ਕਰਦੇ ਆਂ ਬਾਈ ਨਾਲ ਥੋੜੀ ਮੋਟੀ ਵਾਰਤਾਲਾਪ। ਆ ਬਾਈ ਦਾ ਘਰ ਆ ਜੀ।
कितना क्यों डरता है?
क्या नाम है भाई?
अतुल।
अतुल।
हाँ।
ये कौन सा शहर है?
ये है दानापुर।
दानापुर।
अच्छा, दानापुर।
पटना ही कह दे बस।
अच्छा, दानापुर के बीच में ही आ जाता है जी।
बिल्कुल।
ਚਲੋ ਜੀ, ਹੋ ਗਿਆ ਹੁਣ ਸਾਰ ਲੇਟਾ ਲੇਟੀ ਤੇ ਲੇਟਦੇ ਆ ਬਾਈ 5 ਮਿੰਟ ਤੇ ਕਰਦੇ ਆ ਮਾੜਾ ਮੋਟਾ ਜਿਹੜਾ ਆਰਾਮ ਹੁੰਦਾਗਾ ਤੇ ਫਿਰ ਆਪਾਂ ਚੱਲਦੇ ਆ ਅੱਗੇ ਨੂੰ ਪਟਨਾ ਸਾਹਿਬ ਨੂੰ।
ਉਹ ਦੇ ਦੇ ਭਰਾਵਾ ਅਗਲੇ।
ਬਾਈ ਆਪਣੇ ਵਾਸਤੇ ਲੱਸੀ ਲੁੱਸੀ ਜਿਹੜਾ ਪਹਿਲਾਂ ਹੀ ਬਣਾਈ ਬੈਠਾ ਤੇ ਨਿਸ਼ੂ ਨੇ ਫੋਨ ਲਾਇਆ ਸੀ ਬਾਈ ਨੂੰ ਵੀ ਭਾਈ ਲੱਸੀ ਬਣਾ ਦੇਣਾ, ਲੱਸੀ ਪੀਵਾਂਗੇ ਆ ਕੇ।
ਹਾਂ, ਮੇਰਾ ਦੋਸਤ ਹੈ ਜੀ, ਜਿਗਰੀ ਹੈ, ਤਾਂ ਫਿਰ ਹੱਕ ਬਣਦਾ ਮੇਰਾ।
ਪਹਿਲਾਂ ਮਿਲੇ ਹੋ ਕਦੇ?
ਕਿੰਨੀ ਵਾਰੀ ਮਿਲਿਆ, ਮੇਰੇ ਨਾਲ ਘੁੰਮਿਆ, ਘੁੰਮਦੇ ਰਹਿੰਦੇ ਆਪਾਂ।
ਅੱਛਾ, ਇਧਰ ਨਾਲ।
ਟਰੈਵਲਿੰਗ ਕਰਦਾ ਹੁੰਦਾ ਸੀ।
ਅੱਛਾ।
ਵਾਹ ਜੀ ਵਾਹ।
ਤੇ ਲੱਸੀ ਪੀਨੇ ਆ ਜੀ ਪਹਿਲਾਂ।
ਛੱਡ ਦੇ।
ਤੇ ਉਹ ਘੜੀ ਆ ਗਈ ਆ ਬਾਈ, ਤੇ ਪਟਨਾ ਸਾਹਿਬ ਆਪਾਂ ਜਲਦੀ ਪਹੁੰਚ ਜਾਂਗੇ। ਨਾਲੇ ਤਾਂ ਦਰਸ਼ਨ ਆਪ ਕਰਾਂਗੇ ਜੀ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। 5000ਕਿਲੋਮੀਟਰ ਦੇਸੀ ਸਾਈਕਲ ਚਲਾ ਕੇ ਪਹੁੰਚ ਗਏ ਜੀ ਆਪਾਂ ਪਟਨਾ ਸਾਹਿਬ ਵਿਖੇ। ਆਪਣੇ ਆਪ ਤੇ ਬਈ ਯਕੀਨ ਕਰਨਾ ਔਖਾ ਹੋਇਆ ਪਿਆਗਾ ਵੀ 5000ਕਿਲੋਮੀਟਰ ਜਿਹੜਾ ਆਪਾਂ ਦੇਸੀ ਸਾਈਕਲ ਚਲਾ ਕੇ ਤੇ ਸ਼੍ਰੀ ਪਟਨਾ ਸਾਹਿਬ ਵਿਖੇ ਪਹੁੰਚ ਗਏ, ਜੋ ਪੰਜ ਤਖਤਾਂ ਦੇ ਵਿੱਚੋਂ ਆਪਣਾ ਇੱਕ ਤਖਤ ਆ, ਤੇ ਉਸ ਦੇ ਆਪਾਂ ਜਾ ਕੇ ਦਰਸ਼ਨ ਕਰਾਂਗੇ ਜੀ। ਤੇ ਆਪਾਂ ਇਕੱਲੇ ਨਹੀਂ ਬਈ ਪਟਨਾ ਸਾਹਿਬ ਵਿਖੇ ਆਏ, ਤੇ ਜਿੰਨੀਆਂ ਵੀ ਆਪਾਂ ਨੂੰ ਸੰਗਤਾਂ ਦੇਖਦੀਆਂ ਨੇ ਉਹ ਸਾਰੇ ਆਪਣੇ ਨਾਲ ਨਾਲ ਹੀ ਆਏ ਆ, ਤੇ ਆਪ ਵੀ ਦਰਸ਼ਨ ਕਰਾਂਗੇ ਤੇ ਸਾਰੀ ਸੰਗਤ ਨੂੰ ਵੀ ਜਿਹੜਾ ਦਰਸ਼ਨ ਕਰਾਵਾਂਗੇ। ਪਹੁੰਚ ਗਏ ਜੀ ਆਪਾਂ ਖੰਡਾ ਚੌਂਕ, ਤੇ ਖੰਡਾ ਚੌਂਕ ਤੋਂ ਜਿਹੜਾ ਗੁਰਦੁਆਰਾ ਸਾਹਿਬ ਰਹਿ ਗਿਆ ਜੀ, ਉਹ ਰਹਿ ਗਿਆ 1 ਕਿਲੋਮੀਟਰ। ਪਹੁੰਚ ਗਏ ਹਾਂ ਜੀ ਆਪਾਂ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ। ਤੇ ਜਿਹੜਾ ਬਾਈ ਇਹ ਸਥਾਨ ਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਸਥਾਨ ਆ, ਜਿੱਥੇ ਗੁਰੂ ਪਾਤਸ਼ਾਹ ਜੀ ਨੇ 15 ਸਾਲ ਬਤੀਤ ਕੀਤੇ ਸੀਗੇ ਤੇ 15 ਸਾਲ ਦਾ ਜਿਹੜਾ ਬਚਪਨ ਗੁਰੂ ਸਾਹਿਬ ਦਾ ਇਸ ਥਾਂ ਤੇ ਲੰਘਿਆ ਸੀਗਾ। ਤੇ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਆਈ। ਮੇਨ ਗੇਟ ਤੋਂ ਜੀ ਅੰਦਰ ਵੜਦਿਆਂ ਸਾਰ ਹੀ ਜਿਹੜੀ ਥੱਲੇ ਵੱਲ ਨੂੰ ਪਾਰਕਿੰਗ ਬਣੀ ਹੋਈ ਆ, ਤੇ ਇੱਧਰ ਬਾਈ ਸਾਰਾ ਵੇਰਵਾ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਉਪਲਬਧ ਹੈਗਾ, ਉਹ ਸਾਰਾ ਨਿਸ਼ਾਨੀਆਂ ਲਾ ਕੇ ਜਿਹੜਾ ਲਿਖਿਆ ਹੋਇਆ ਹੈਗਾ। ਦਫ਼ਤਰ, ਕਮਰਾ booking counter, bus booking counter, ਜੋੜਾ ਘਰ, ਗਠੜੀ ਘਰ, ਬਿਸਤਰ ਘਰ, ਬਾਥਰੂਮ ਤੇ ਪਾਰਕਿੰਗ। ਤੇ ਪਾਰਕਿੰਗ ਬਾਈ ਇੱਧਰ ਥੱਲੇ ਬਣੀ ਹੋਈ ਆ, ਤੇ ਇੱਧਰ ਜਿਹੜਾ ਜੋੜਾ ਘਰ ਤੇ ਸਾਹਮਣੇ ਜੀ ਮੇਨ ਦਰਬਾਰ ਸਾਹਿਬ। ਤੇ ਇਹਦੀ ਜਿਹੜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਜਿਹੜਾ ਅੱਗੇ ਨੂੰ ਆ ਜੀ, ਤੇ ਪਿੱਛੇ ਨੂੰ ਗਲੀ ਦੇ ਵਿੱਚ ਆ ਕੇ ਜਿਹੜਾ ਲੰਗਰ ਹਾਲ ਆ, ਸਾਹਮਣੇ ਲਿਖਿਆ ਲੰਗਰ ਹਾਲ। ਤੇ ਆ ਬਾਈ ਜੀ ਲੰਗਰ ਹਾਲ ਆ, ਤੇ ਚੱਲਦੇ ਆਪਾਂ ਲੰਗਰ ਪ੍ਰਸ਼ਾਦਾ ਛਕਦੇ ਆ, ਕਿਉਂਕਿ ਤੜਕੇ ਦਾ ਬਾਈ ਕੁਝ ਖਾਧਾ ਨਹੀਂ ਹੋਇਆ।
ਚਾਬੀ ਦੇ ਦੇ।
ਵਾਹਿਗੁਰੂ ਜੀ। ਤਖਤ ਹਰਿਮੰਦਰ ਸਾਹਿਬ ਜੀ, ਪਟਨਾ ਸਾਹਿਬ ਗੁਰਦੁਆਰਾ ਦੇ ਵਿੱਚੋਂ ਜਿਹੜੀ ਆਪਾਂ ਨੂੰ ਰਹਿਣ ਲਈ ਥਾਂ ਨਹੀਂ ਮਿਲੀ ਤੇ ਬਾਬਾ ਜੀ ਕਹਿੰਦੇ ਕਮਰੇ ਇੱਥੇ ਹੈ ਨਹੀਂਗੇ ਤੇ ਕਮਰੇ ਸਾਰੇ ਫੁੱਲ ਆ। ਠੀਕ ਆ, ਚਲੋ ਬਾਬਾ ਜੀ। ਤੇ ਹੁਣ ਆਪਾਂ ਆਏ ਆ ਜੀ ਗੁਰਦੁਆਰਾ ਬਾਲ ਲੀਲਾ ਮਹਿਣੀ ਸੰਗਤ ਸਾਹਿਬ ਜੀ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਦੇ ਆ ਕੋਈ ਆਪਾਂ ਨੂੰ ਰਹਿਣ ਲਈ ਥਾਂ ਮਿਲ ਜੇ ਜਾਂ ਕੋਈ ਹਾਲ ਮਿਲ ਜੇ ਜਾਂ ਕਮਰਾ ਮਿਲ ਜੇ ਤੇ ਉੱਥੇ ਜਿਹੜਾ ਆਪਾਂ ਅੱਜ ਦੀ ਰਾਤ ਕੱਢ ਲਈਏ। ਤੇ ਕਿਉਂਕਿ ਬਾਈ ਟਾਈਮ ਵੀ ਬਹੁਤ ਹੋ ਗਿਆ, 12 ਵੱਜ ਗਿਆ ਤੇ ਵੀਡੀਓ ਐਡਿਟ ਕਰਨੀ ਆ ਤੇ ਅੱਖਾਂ 'ਚ ਨੀਂਦ ਵੀ ਪੂਰੀ ਰੜਕੀ ਜਾਂਦੀ ਆ। ਤੇ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਆ, ਕਰਦੇ ਆ ਗੱਲਬਾਤ ਕੋਈ ਰਹਿਣ ਲਈ ਜੀ। ਗੁਰਦੁਆਰਾ ਸਾਹਿਬ ਦੇ ਅੰਦਰ ਆਏ ਸੀਗੇ ਤੇ ਬਾਬਾ ਜੀ ਨਾਲ ਥੋੜੀ ਮੋਟੀ ਜਿਹੜੀ ਗੱਲਬਾਤ ਆਪਾਂ ਕੀਤੀ ਸੀਗੀ। ਤੇ ਇੱਥੋਂ ਦੇ ਵੀ ਭਾਈ ਕਹਿੰਦੇ ਕਮਰੇ ਸਾਰੇ ਫੁੱਲ ਆ ਤੇ ਹਾਲ ਹੂਲ ਕਹਿੰਦੇ ਕੋਈ ਹੈਗਾ ਖਾਲੀ ਤੇ ਉਹ ਉੱਥੇ ਤੁਸੀਂ ਪੈ ਜਾਓ ਆਪਦਾ। ਤੇ ਭਾਈ ਦੇਖ ਲੈਂਦੇ ਆ ਹਾਲ ਵੀ ਆਪਾਂ। ਰਹਿਣ ਲਈ ਜਿਹੜੀ ਆਪਾਂ ਨੂੰ ਥਾਂ ਮਿਲ ਗਈ ਹੈ ਜੀ। ਤੇ ਬਾਬਾ ਜੀ ਨਾਲ ਆਪਾਂ ਗੱਲਬਾਤ ਕੀਤੀ ਸੀਗੀ ਤੇ ਬਾਬਾ ਜੀ ਕਹਿੰਦੇ ਭਾਈ ਸਾਰੀਆਂ ਸੰਗਤਾਂ ਜਿਹੜੀਆਂ ਆਈਆਂ ਹੋਈਆਂ ਨੇ ਇੱਥੇ ਹਾਲ ਦੇ ਵਿੱਚ ਹੀ ਰੁਕੀਆਂ ਹੋਈਆਂ ਨੇ ਤੇ ਹਾਲ ਦੇ ਵਿੱਚ ਹੀ ਸੁੱਤੀਆਂ ਨੇ। ਤੇ ਬਾਬਾ ਜੀ ਕਹਿੰਦੇ ਕਮਰਾ ਤਾਂ ਕੋਈ ਖਾਲੀ ਹੈ ਨਹੀਂਗਾ। ਤੇ ਆਪਾਂ ਵੀ ਭਾਈ ਇੱਥੇ ਆ ਗਏ ਸੀਗੇ ਹਾਲ ਦੇ ਵਿੱਚ ਹੀ। ਫਿਰ ਹਾਲ ਦੇ ਵਿੱਚ ਬਾਬਾ ਜੀ ਨੇ ਕਿਹਾ ਤੁਸੀਂ ਗੱਦੇ ਗੁੱਦੇ ਲੈ ਲਓ ਤੇ ਉੱਥੇ ਜਾ ਕੇ ਥੱਲੇ ਪੈ ਜਾਓ। ਤੇ ਆਪਾਂ ਗੱਦੇ ਲੈਣ ਗਏ ਤੇ ਬਈ ਗੱਦੇ ਵਾਲੇ ਬਾਬਾ ਜੀ ਵੀ ਕਹਿੰਦੇ ਪਹਿਲਾਂ 100 ਰੁਪਏ ਦੇਣਾ ਪਊਗਾ, ਚਾਰਜਸ ਲੱਗਦੇ ਆ ਕਹਿੰਦਾ ਗੱਦਿਆਂ ਦੇ ਵੀ। ਤੇ ਫਿਰ ਆਪਾਂ ਖਾਲੀ ਮੈਟ ਪਿਆ ਸੀਗਾ ਜੀ, ਇੱਥੇ ਆ ਕੇ ਤੇ ਉੱਪਰ ਪੱਖਾ ਚੱਲੀ ਜਾਂਦਾ ਸੀਗਾ ਤੇ ਇੱਥੇ ਪੈ ਗਿਆ, ਜਿਹੜੀ ਰਾਤ ਆਪਾਂ ਕੱਢ ਲਾਂਗੇ। ਤੇ ਸਵੇਰੇ ਚੱਲਾਂਗੇ ਜੀ ਆਪਾਂ ਗੁਰਦੁਆਰਾ ਸਾਹਿਬ, ਆਪ ਵੀ ਦਰਸ਼ਨ ਕਰਾਂਗੇ ਤੇ ਤੁਹਾਡੇ ਵੀ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਾਵਾਂਗੇ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜਿਹੜਾ ਟਾਈਮ ਟੂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਆ ਤੇ ਵਧੀਆ ਵਧੀਆ ਜਿਹੜੇ ਕਮੈਂਟ ਵੀ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਹੋ। ਤੇ ਭਾਈ ਬੰਦੇ ਨੂੰ ਪਤਾ ਲੱਗ ਹੀ ਜਾਂਦਾ ਹੈਗਾ ਕਿਉਂਕਿ ਸਬਸਕ੍ਰਾਈਬਰ ਮੇਰੇ ਵਧੀ ਜਾਂਦੇ ਆ। ਤੇ ਇਦਾਂ ਹੀ ਬਸ ਤੁਸੀਂ ਪਿਆਰ ਬਣਾਈ ਰੱਖਿਓ ਤੇ ਆਪਾਂ ਵੀ ਆਲ ਇੰਡੀਆ ਘੁੰਮ ਲਾਂਗੇ ਜੀ। ਤੇ ਇਹਨਾਂ ਬੰਦੇ ਨਾਲ ਥੋੜਾ ਜਿਹਾ ਹੌਸਲਾ ਬਣ ਜਾਂਦਾ। ਮਿਲਦੇ ਹਾਂ ਜੀ ਕੱਲ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।